ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਿੱਕੇ ਘੁੰਮਣ ਵਿਖੇ ਯੂਪੀ ਤੋਂ ਆ ਕੇ ਵਸੇ ਨੌਜਵਾਨ ਨੇ ਪੰਜਾਬ ਵਿੱਚ ਵਸ ਕੇ ਨਰਸਰੀ ਦਾ ਕਾਰੋਬਾਰ ਸ਼ੁਰੂ ਕਰਕੇ ਵੱਡੀਆਂ ਮੱਲਾਂ ਮਾਰ ਕੇ ਮੋਟੀ ਕਮਾਈ ਕਰਨ ਦਾ ਧੰਦਾ ਸ਼ੁਰੂ ਕੀਤਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਉਕਤ ਨੌਜਵਾਨ ਦਾ ਕਹਿਣਾ ਹੈ ਕਿ ਇਹ ਕਾਰੋਬਾਰ ਉਸ ਦੇ ਪਿਤਾ ਦੀ ਦੇਣ ਹੈ ਤੇ ਉਸ ਦਾ ਪਿਤਾ ਛੋਟੀ ਜਿਹੀ ਉਮਰ ਵਿੱਚ ਹੀ ਯੂਪੀ ਤੋਂ ਆ ਕੇ ਪੰਜਾਬ ਦੀ ਧਰਤੀ ਤੇ ਵਸ ਗਿਆ ਸੀ ਤੇ ਉਸ ਦੇ ਪਿਤਾ ਨੇ ਘਰਾਂ ਵਿੱਚ ਮਾਲੀ ਦਾ ਕੰਮ ਸ਼ੁਰੂ ਕਰਨ ਤੋਂ ਬਾਅਦ ਹੀ ਇਸ ਨਰਸਰੀ ਦਾ ਕਾਰੋਬਾਰ ਸ਼ੁਰੂ ਕੀਤਾ ਤੇ ਹੁਣ ਉਹ ਆਪਣੇ ਪਿਤਾ ਦੇ ਲਾਏ ਇਸ ਬੂਟੇ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਪਾਲ ਕੇ ਚਾਰ ਗੁਣਾ ਵੱਧ ਫੈਲਾ ਰਿਹਾ ਹੈ। ਹੋਰ ਕੀ ਕਹਿਣਾ ਹੈ ਇਸ ਨੌਜਵਾਨ ਦਾ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਜ਼ਰੀਏ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਹੈਗਾ ਜੀ ਗੌਰਵ ਕੁਮਾਰ, ਪਿੰਡ ਹੈਗਾ ਜੀ ਸਾਡਾ ਨਿੱਕੇ ਘੁੰਮਣ, ਜ਼ਿਲ੍ਹਾ ਹੈਗਾ ਜੀ ਗੁਰਦਾਸਪੁਰ।
ਠੀਕ ਹੈ। ਕਿਵੇਂ ਜਿਹੜਾ ਇਹ ਨਰਸਰੀ ਦੀ ਇਸ ਲਾਈਨ ਦੇ ਵਿੱਚ ਜਿਹੜਾ ਆਉਣ ਦਾ ਸਾਰਾ ਪ੍ਰੋਸੈਸ ਮਤਲਬ ਬਣਦਾ?
ਤੇ ਜੀ ਫਾਦਰ ਸਾਹਿਬ ਸਾਡੇ ਮੇਰੀ ਉਮਰ ਦੇ ਸੀ, ਅਸੀਂ ਪਿੱਛੋਂ ਹੈਗੇ ਜੀ ਯੂਪੀ ਤੋਂ, ਯੂਪੀ ਤੋਂ ਜ਼ਿਲ੍ਹਾ ਸਾਡਾ ਹੈਗਾ ਜੀ ਹਰਦੋਈ। ਅਤੇ ਮੇਰੇ ਫਾਦਰ ਸਾਹਿਬ ਮੇਰੀ ਉਮਰ ਦੇ ਸੀ ਜਦੋਂ ਉਹ ਪੰਜਾਬ ਵਿੱਚ ਆਏ ਕੰਮ ਕਰਨ ਲਈ, ਤਾਂ ਉਹਨਾਂ ਨੇ ਲੁਧਿਆਣੇ ਤੋਂ ਇੱਕ ਕੰਟੀਨ ਤੋਂ ਕੰਮ ਚਾਲੂ ਕੀਤਾ। ਫਿਰ ਹੌਲੀ ਹੌਲੀ ਉਹ ਮਾਲੀ ਦੇ ਕੰਮ ਵਿੱਚ ਵੜੇ, ਉਹਨਾਂ ਨੇ ਕੋਠੀਆਂ ਦਾ ਕੰਮ ਕਰਨਾ ਚਾਲੂ ਕੀਤਾ, ਘਾਹ ਵਗੈਰਾ ਕਟਿੰਗ ਚਾਲੂ ਕੀਤੀ। ਫਿਰ ਹੌਲੀ ਹੌਲੀ ਜੀ ਆਪਾਂ ਛੋਟੇ ਜਿਹੇ ਇੱਕ ਨਰਸਰੀ ਤੋਂ ਚਾਲੂ ਕੀਤਾ ਸੀ ਕੰਮ। ਇਸ ਟਾਈਮ ਸਾਡੇ ਕੋਲ ਦੋਵਾਂ ਕਨਾਲਾਂ ਵਿੱਚ ਨਰਸਰੀ ਹੈ ਜੀ।
ਹੁਣ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ ਪਹਿਲਾਂ ਮਾਲੀ ਦਾ ਕੰਮ ਕਰਦੇ ਸੀ, ਪਹਿਲਾਂ ਜਿਹੜੇ ਪ- ਲੋਕਾਂ ਦੇ ਜਿਹੜੇ ਲਗਾਏ ਬੂਟੇ ਸੀ ਉਹਨਾਂ ਦੀ ਦੇਖਭਾਲ ਕਰਦੇ ਸੀ?
ਹਾਂਜੀ ਹਾਂਜੀ, ਉਹਨਾਂ ਦੀ ਦੇਖਭਾਲ ਕਰਦੇ ਸੀ। ਬੂਟਿਆਂ ਦੀ ਕਟਿੰਗ ਵਗੈਰਾ ਹੋ ਗਈ ਉਹ ਕਰਨੀ, ਘਾਹ ਦੀ ਕਟਿੰਗ ਹੋ ਗਈ ਉਹ ਸਾਰੀ ਕਰਨੀ, ਬੂਟਿਆਂ ਦੀ ਦੇਖ ਰੇਖ, ਦਵਾਈ ਕੋਈ ਪਾਉਣਾ ਹੈਗਾ ਉਹਨਾਂ ਨੂੰ, ਉਹ ਸਾਰਾ ਕੁਛ ਦੇਖਦੇ ਸੀ ਜੀ।
ਹੁਣ ਸਭ ਤੋਂ ਪਹਿਲਾਂ ਫਾਦਰ ਸਾਹਿਬ ਨੇ ਇੱਥੇ ਨਰਸਰੀ ਜਿਹੜੀ ਸਥਾਪਿਤ ਕੀਤੀ ਜਾਂ ਪਹਿਲਾਂ ਹੋਰ ਵੀ ਕੀਤੀ ਸੀ?
ਨਹੀਂ ਜੀ, ਪਹਿਲਾਂ ਸਾਡੀ ਇੱਕ ਨਰਸਰੀ ਘੁੰਮਣਾ ਦੇ ਪਿੰਡ ਵਿੱਚ ਹੀ ਸੀ, ਪਰ ਦੂਸਰੇ ਰੋਡ 'ਤੇ ਸੀ। ਪਰ ਅਸੀਂ ਆਪਣਾ ਪਿੰਡ ਨਹੀਂ ਛੱਡਿਆ, ਨਿੱਕੇ ਘੁੰਮਣਾ ਦੇ ਵਿੱਚ ਹੀ ਅਸੀਂ ਦੂਸਰੀ ਨਰਸਰੀ ਖੋਲ੍ਹੀ। ਉੱਥੇ ਸਾਨੂੰ ਬਹੁਤ ਵਧੀਆ ਸਫਲਤਾ ਪ੍ਰਾਪਤ ਹੋਈ।
ਹੁਣ ਤੁਹਾਡਾ ਕਹਿਣ ਦਾ ਮੁਤਾਬਕ ਵੀ ਉੱਥੇ ਜਿਹੜਾ ਗਾਹਕ ਜਿਹੜਾ ਆਉਣ ਦੇ ਵਿੱਚ ਮੁਸ਼ਕਲ ਸੀ, ਮਤਲਬ ਜਿਹੜੇ ਗੱਡੀਆਂ ਤੇ ਵੱਡੀਆਂ ਤੇ ਆਉਂਦੇ ਸੀ, ਮਤਲਬ ਪਿੰਡ ਦੇ ਵਿੱਚ ਹੋਣ ਕਰਕੇ ਮੁਸ਼ਕਲ ਆਉਂਦੀਆਂ, ਤੁਸੀਂ ਰੋਡ ਤੇ ਪਾ ਜਾਂਦੀ।
ਹਾਂਜੀ ਹਾਂਜੀ, ਉੱਥੇ ਸਾਨੂੰ ਮੁਸ਼ਕਲ ਆਉਂਦੀ ਸੀ ਜੀ ਥੋੜ੍ਹੀ, ਇਸ ਕਰਕੇ ਫਿਰ ਅਸੀਂ ਥੋੜ੍ਹੀ ਵੱਡੀ ਲਾਈਨ 'ਤੇ ਆਏ, ਵੱਡੇ ਰੋਡ 'ਤੇ ਆਏ। ਉੱਥੇ ਫਿਰ ਆਪਾਂ ਦੋਵਾਂ ਕਨਾਲਾਂ ਵਿੱਚ ਨਰਸਰੀ ਸਥਾਪਿਤ ਕੀਤੀ। ਇੱਥੇ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ।
ਹੁਣ ਤੁਹਾਡੇ ਕੋਲ ਜਿਹੜੀਆਂ ਹਾਈਬ੍ਰਿਡ ਜਿਹੜੇ ਨੇ ਬੂਟੇ, ਕੁੱਲ ਸਾਰੀਆਂ ਕਿਸਮਾਂ ਜਿਹੜੀਆਂ ਜਾਂ ਸਾ- ਸਾਂਝੀਆਂ ਕਰੋ।
ਕਿਸਮਾਂ ਸਾਡੇ ਕੋਲ ਸਾਰੀਆਂ ਹੈਗੀਆਂ ਜੇ। ਅਮਰੂਦ ਵਿੱਚ ਤਾਈਵਾਨ ਪਿੰਕ ਹੈਗਾ ਜੇ, ਵਨ ਕੇ ਜੀ ਹੁੰਦਾ ਜੇ, ਐਲ ਫੋਰਟੀ ਨਾਈਨ, ਇਲਾਹਾਬਾਦੀ, ਰੈੱਡ ਡਾਇਮੰਡ ਹੋ ਗਿਆ, ਹਿਸਾਰ ਸਫੇਦਾ ਹੋ ਗਿਆ। ਬਾਕੀ ਫਰੂਟ ਆਪਣੇ ਕੋਲ ਸਾਰੇ ਮਿਲ ਜਾਂਦੇ ਜੇ, ਅੰਬ, ਅਮਰੂਦ, ਕਿੰਨੂ, ਸੰਤਰਾ, ਮੌਸੰਮੀ, ਚੀਕੂ, ਲੀਚੀ, ਅਨਾਰ, ਗੱਬੂ ਗੋਸ਼ਾ, ਲੁਗਾਠ, ਬਦਾਮ, ਆੜੂ, ਡਰੈਗਨ ਫਰੂਟ, ਐਵਾਕਾਡੋ।
ਜਿਵੇਂ ਮੌਸਮ ਨੂੰ ਲੈ ਕੇ ਦਰਖਤ ਜਿਹੜੇ ਮਤਲਬ ਲੋਕ ਸ਼ੁੱਧ ਹਵਾ ਨੂੰ ਜਿਹੜੀ ਮਤਲਬ ਚਾਹੁੰਦੇ ਨੇ ਵੀ ਸਾਡੇ ਆਬਾ ਲਾਗੇ ਜਿਹੜੇ ਘਰਾਂ ਦੇ ਵਿੱਚ, ਕੋਠੀਆਂ ਦੇ ਵਿੱਚ ਆਏ, ਜਿਵੇਂ ਨਿੰਮ ਦੀ ਬੜੀ ਲਾਗਤ ਇਸ ਟਾਈਮ ਆਉਂਦੀ ਹੈ, ਕਈ ਨਰਸਰੀਆਂ ਦੇ ਵਿੱਚ ਜਿਹੜੀ ਨਿੰਮ ਵੀ ਬਹੁਤ ਖਤਮ ਹੋ ਜਾਂਦੀ, ਤੁਹਾਡੇ ਕੋਲ ਅਵੇਲੇਬਲ ਸਕਦੇ?
ਜੀ ਜੀ, ਸਾਡੇ ਕੋਲ ਇਸ ਟਾਈਮ ਨਿੰਮ ਵੀ ਅਵੇਲੇਬਲ ਹੈਗੀ ਹੈ ਜੀ, ਛੱਤਰੀ ਵਾਲੀ ਧਰੇਕ ਵੀ ਅਵੇਲੇਬਲ ਹੈਗੀ, ਸੁਖਚੈਨ ਹੋ ਗਿਆ, ਪਿੱਪਲ ਹੋ ਗਿਆ, ਬੋਹੜ ਹੋ ਗਿਆ। ਇਹ ਜਿਹੜੀਆਂ ਛਾਂ ਵਾਲੀਆਂ ਨੇ, ਵਿਰਾਸਤੀ ਰੁੱਖ, ਇਹ ਸਾਡੇ ਕੋਲ ਸਾਰੇ ਅਵੇਲੇਬਲ ਹੈਗੇ ਜੀ।
ਮਤਲਬ ਫਲ ਦੇ ਵਿੱਚ ਜਿਵੇਂ ਕਹਿ ਦਈਏ, ਮਤਲਬ ਆਪਣੇ ਜਾਮ ਨੂੰ ਕਹਿ ਦਈਏ ਜਾਂ ਹੋਰ ਜਿਹੜੇ ਖਾਣ ਪੀਣ ਦੇ, ਕਿ ਇੱਧਰ ਸਾਰੇ ਲੋਕ ਅਵੇਲੇਬਲ?
ਹਾਂਜੀ ਹਾਂਜੀ, ਸਾਰੇ ਰੁੱਖ ਅਵੇਲੇਬਲ ਹੈ ਜੀ ਆਪਣੇ ਕੋਲ।
ਸੋ ਇਹ ਸਨ ਨਰਸਰੀ ਮਾਲਕ ਜਿਨ੍ਹਾਂ ਨਾਲ ਸਾਰੀ ਗੱਲਬਾਤ ਜਿਹੜੀ ਆ ਸਾਂਝੀ ਕੀਤੀ ਹੈ। ਸੋ ਮੈਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਇੱਕ ਜਿਹੜੀ ਸਾਂਝੀ ਕਰ ਦੇਣਾ ਚਾਹੁੰਦਾ, ਇਹ ਜਿਹੜੇ ਨਰਸਰੀ ਦੇ ਮਾਲਕ ਨੇ ਇਹ ਜਿਹੜੇ ਪੰਜਾਬ ਦੇ ਨਹੀਂ ਆ, ਵਿਦਆਊਟ ਪੰਜਾਬ ਤੋਂ ਬਾਹਰ ਆਏ ਨੇ। ਸੋ ਇਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਇੱਥੇ ਆਪਣਾ ਇੱਕ ਇਹਨਾਂ ਦੇ ਫਾਦਰ ਸਾਹਿਬ ਦੇ ਵੱਲੋਂ ਪਹਿਲਾਂ ਇੱਕ ਮਾਲੀ ਦਾ ਕੰਮ ਕਰਦੇ ਸੀ, ਹੁਣ ਇਹਨਾਂ ਆਪਣੀ ਜਿਹੜੀ ਆ ਨਰਸਰੀ ਜਿਹੜੀ ਆ ਆਪਣੇ ਲੈ ਕੇ ਠੇਕੇ ਤੇ ਜਿਹੜੀ ਪੈਲੀ ਜ਼ਮੀਨ ਲੈ ਕੇ ਤਾਂ ਆਪਣਾ ਹੀ ਜਿਹੜਾ ਕਾਰੋਬਾਰ ਇੱਥੇ ਕਰ ਲਿਆ ਗਿਆ। ਸੋ ਮੈਂ ਆਪਣੇ ਦਰਸ਼ਕਾਂ ਨੂੰ ਜਿਹੜੀ ਸਾਡੀ ਮੇਨ ਸਟੋਰੀ ਬਣਾਉਣ ਦਾ ਮਕਸਦ ਇਹ ਆ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਬਾਹਰ ਵੱਲ ਨੂੰ ਜਿਹੜੇ ਕੂਚ ਕਰਦੇ ਨੇ ਲੱਖਾਂ ਰੁਪਈਏ ਲਗਾ ਕੇ। ਸੋ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਕਹਿੰਦੇ ਨੇ ਵੀ ਜਿਹਨੂੰ ਆ ਗਿਆ ਤਰੀਕਾ ਉਸਦਾ ਇੱਥੇ ਹੀ ਅਮਰੀਕਾ। ਸੋ ਇਹ ਜਿਹੜਾ ਛੋਟਾ ਮੋਟਾ ਪਲਾਂਟ ਲਗਾ ਕੇ ਜਿਹੜਾ ਆਪਣਾ ਰੁਜ਼ਗਾਰ ਜਿਹੜਾ ਇੱਥੇ ਚਲਾ ਸਕਦੇ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀ।